ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ, ਆਈਲੈਟਸ ਵਾਲੀ ਕੁੜੀ, ਭਾਗ ਤੀਜਾ ਤੇ ਅਖੀਰਲਾ। ਉਮੀਦ ਹੈ ਪਹਿਲਾਂ ਤੁਹਾਨੂੰ ਦੋਨੇ ਭਾਗ ਵਧੀਆ ਲੱਗੇ ਹੋਣਗੇ। ਇਹ ਭਾਗ ਵੀ ਤੁਹਾਨੂੰ ਜ਼ਰੂਰ ਪਸੰਦ ਆਵੇਗਾ ਜੀ। ਇਸ ਨੂੰ ਲਿਖਿਆ ਹੈ ਗੁਰਦੀਪ ਸਿੰਘ ਧਾਲੀਵਾਲ ਜੀ ਨੇ। ਹਰਕੀਰਤ ਕੋਮਲ ਨੂੰ ਲੈ ਕੇ ਪਾਰਟੀ ਵਿੱਚ ਪਹੁੰਚ ਜਾਂਦਾ ਹੈ। ਉਸ ਦੇ ਦੋਸਤਾਂ ਵੱਲੋਂ ਕੇਕ ਕੱਟ ਕੇ ਕੋਮਲ ਦਾ ਸਵਾਗਤ ਕੀਤਾ ਗਿਆ। ਸਾਰੇ ਕੋਮਲ ਦੀ ਸੁੰਦਰਤਾ ਦੀ ਤਾਰੀਫ ਕਰਦੇ ਸਨ। ਪਾਰਟੀ ਦੇਰ ਰਾਤ ਤੱਕ ਚੱਲਦੀ ਰਹੀ। ਹਰਕੀਰਤ ਤੋਂ ਵਿਆਹ ਦੀ ਖੁਸ਼ੀ ਚੱਕੀ ਨਹੀਂ ਸੀ ਜਾ ਰਹੀ। ਵਿਆਹ ਦਾ ਕਾਰਜ ਬੜਾ ਵਧੀਆ ਨੇਪਰੇ ਚੜ੍ਹਿਆ। ਸਾਰੇ ਰਿਸ਼ਤੇਦਾਰ ਅਤੇ ਦੋਸਤ ਖੁਸ਼ੀ-ਖੁਸ਼ੀ ਆਪਣੇ ਘਰੇ ਚਲੇ ਜਾਂਦੇ ਨੇ। ਹਰਕੀਰਤ ਸਾਰਾ ਦਿਨ ਕੋਮਲ ਦੇ ਦੁਆਲੇ ਹੀ ਫਿਰਦਾ ਰਹਿੰਦਾ ਹੈ। ਕੋਮਲ ਸਵੇਰੇ ਲੇਟ ਹੀ ਉੱਠਦੀ ਹੈ। ਇੱਕ ਦੋ ਦਿਨ ਉਸਦੀ ਇਸ ਆਦਤ ਨੂੰ ਨਜ਼ਰ ਅੰਦਾਜ਼ ਕੀਤਾ ਜਾਂਦਾ ਹੈ। ਕੁਝ ਦਿਨ ਉਸ ਨੂੰ ਕਿਸੇ ਕੰਮ ਲਈ ਵੀ ਨਹੀਂ ਕਿਹਾ ਜਾਂਦਾ। ਵੇ ਪੁੱਤ ਹਰਕੀਰਤ, ਕੋਮਲ ਨੂੰ ਆਖਿਆ ਕਰ ਸਵੇਰੇ ਜਲਦੀ ਉੱਠਿਆ ਕਰੇ। ਐਵੇਂ ਪੁੱਤ ਚੰਗਾ ਨਹੀਂ ਲੱਗਦਾ। ਆਂਢਣਾਂ ਗੁਆਂਢਣਾਂ ਆਉਂਦੀਆਂ ਨੇ ਨਵੀਂ ਵਹੁਟੀ ਨੂੰ ਦੇਖਣ ਨੂੰ, ਪਰ ਇਹ ਤਾਂ ਦਸ ਵਜੇ ਤੱਕ ਸੁੱਤੀ ਨਹੀਂ ਉੱਠਦੀ। ਤੈਨੂੰ ਪਤਾ ਹੀ ਐ ਇਹਨਾਂ ਦਾ ਮੈਂ ਕਿਵੇਂ ਮੂੰਹ ਜੋੜ-ਜੋੜ ਕੇ ਇਹ ਗੱਲਾਂ ਕਰਦੀਆਂ ਨੇ, ਬਚਨ ਕੌਰ ਨੇ ਹਰਕੀਰਤ ਨੂੰ ਆਖਿਆ। ਠੀਕ ਹੈ ਬੇਬੇ, ਮੈਂ ਉਠਾਉਣਾ ਜਾ ਕੇ ਉਸਨੂੰ। ਹਰਕੀਰਤ ਆਪਣੇ ਕਮਰੇ ਵਿੱਚ ਜਾ ਕੇ ਕੋਮਲ ਨੂੰ ਉਠਾਉਣ ਦੀ ਕੋਸ਼ਿਸ਼ ਕਰਦਾ ਹੈ। ਕੀ ਐ, ਐਵੇਂ ਕਿਉਂ ਨੀਂਦ ਖਰਾਬ ਕਰੀ ਜਾਂਦਾ? ਇੰਨੀ ਗਰਮੀ 'ਚ ਰਾਤ ਨੂੰ ਵੈਸੇ ਵੀ ਨੀਂਦ ਨਹੀਂ ਆਉਂਦੀ, ਸਵੇਰੇ ਤੂੰ ਨਹੀਂ ਸੌਣ ਦਿੰਦਾ। ਇੱਕ ਏਸੀ ਨਹੀਂ ਲਵਾ ਸਕਦੇ ਸੀ ਘਰ? ਕੋਮਲ ਨੇ ਬੈੱਡ ਤੇ ਲੇਟਿਆਂ ਹੀ ਹਰਕੀਰਤ ਨੂੰ ਜਵਾਬ ਦਿੱਤਾ। ਟਾਈਮ ਤਾਂ ਦੇਖ ਕਿੰਨਾ ਹੋ ਗਿਆ। ਆਪਣੇ ਆਂਢ ਗੁਆਂਢ ਦੀਆਂ ਬੁੜੀਆਂ ਆ ਕੇ ਮੁੜੀ ਜਾਂਦੀਆਂ ਨੇ, ਤੈਨੂੰ ਦੇਖਣ ਆਈਆਂ ਸੀ, ਹਰਕੀਰਤ ਨੇ ਕਿਹਾ। ਮੈਨੂੰ ਦੇਖਣ ਨੂੰ ਕੀ ਫੁੱਲ ਲੱਗੇ ਨੇ? ਤੁਰੀਆਂ ਫਿਰਦੀਆਂ ਨੇ ਵਿਹਲਣਾਂ ਐਵੇਂ। ਮੈਂ ਨਹੀਂ ਜਾਣਾ ਕਿਸੇ ਦੇ ਸਾਹਮਣੇ, ਆਖ ਕੇ ਕੋਮਲ ਫਿਰ ਅੱਖਾਂ ਬੰਦ ਕਰਕੇ ਸੌਂ ਜਾਂਦੀ ਹੈ। ਕੋਮਲ ਸਾਰਾ ਦਿਨ ਆਪਣੇ ਕਮਰੇ ਵਿੱਚ ਫੋਨ ਤੇ ਹੀ ਲੱਗੀ ਰਹਿੰਦੀ ਸੀ। ਜੇਕਰ ਉਸਨੂੰ ਬਚਨ ਕੌਰ ਕੁਝ ਵੀ ਰੋਕ ਟੋਕ ਕਰਦੀ ਤਾਂ ਝੱਟ ਹਰਕੀਰਤ ਨੂੰ ਆਖ ਦਿੰਦੀ ਸੀ। ਉਸ ਦੇ ਅਜਿਹੇ ਸੁਭਾਅ ਨੂੰ ਵੇਖ ਕੇ ਸਾਰੇ ਹੈਰਾਨ ਸਨ, ਕਿਉਂਕਿ ਜਿਹੜੀਆਂ ਗੱਲਾਂ ਉਸ ਦੇ ਪਿਤਾ ਨੇ ਪਹਿਲੀ ਵਾਰ ਆਉਣ ਵੇਲੇ ਦੱਸੀਆਂ ਸਨ, ਉਹਨਾਂ ਵਿੱਚੋਂ ਕੋਈ ਵੀ ਗੱਲ ਕੋਮਲ ਵਿੱਚ ਨਜ਼ਰ ਨਹੀਂ ਸੀ ਆ ਰਹੀ। ਹੁਣ ਤੱਕ ਮੇਰੀ ਫਾਈਲ ਕਿਉਂ ਨਹੀਂ ਲਾ ਰਹੇ? ਮੇਰਾ ਪੜ੍ਹਾਈ ਦਾ ਗੈਪ ਪੈ ਰਿਹਾ ਹੈ। ਕਾਲਜ ਨੇ ਆਫਰ ਲੈਟਰ ਨਹੀਂ ਦੇਣਾ ਫਿਰ ਬਾਅਦ ਵਿੱਚ, ਕੋਮਲ ਨੇ ਹਰਕੀਰਤ ਨੂੰ ਪੁੱਛਦੇ ਹੋਏ ਕਿਹਾ।
ਡੈਡੀ ਪੈਸਿਆਂ ਦਾ ਪ੍ਰਬੰਧ ਕਰ ਰਿਹਾ ਹੈ, ਛੇਤੀ ਹੀ ਪ੍ਰਬੰਧ ਹੋ ਜਾਣਾ ਪੈਸਿਆਂ ਦਾ, ਫਿਰ ਆਪਾਂ ਫਾਈਲ ਲਾ ਦੇਣੀ ਹੈ। ਠੀਕ ਹੈ, ਜਲਦੀ ਕਰੋ, ਮੇਰੇ ਤੋਂ ਇੰਤਜ਼ਾਰ ਨਹੀਂ ਹੋ ਰਿਹਾ। ਕੋਮਲ ਨੂੰ ਵਿਦੇਸ਼ ਜਾਣ ਦੀ ਜਲਦੀ ਹੁੰਦੀ ਹੈ, ਪਰ ਨੱਥਾ ਸਿੰਘ ਪੈਸਿਆਂ ਦਾ ਪ੍ਰਬੰਧ ਕਰਨ ਲਈ ਜ਼ਮੀਨ ਵੇਚ ਰਿਹਾ ਹੁੰਦਾ ਹੈ। ਮੌਕੇ ਤੇ ਚੰਗਾ ਰੇਟ ਨਹੀਂ ਮਿਲ ਰਿਹਾ। ਜਿਵੇਂ ਤਿਵੇਂ ਕਰਕੇ ਨੱਥਾ ਸਿੰਘ ਮਾਰਕੀਟ ਨਾਲੋਂ ਘੱਟ ਰੇਟ ਤੇ ਜ਼ਮੀਨ ਵਿਕਰੀ ਕਰ ਦਿੰਦਾ ਹੈ। ਆੜ੍ਹਤੀਏ ਦੇ ਪੈਸੇ ਚੁਕਾਉਣ ਤੋਂ ਬਾਅਦ ਬਚਦੇ ਪੈਸੇ ਲਿਆ ਕੇ ਬਚਨ ਕੌਰ ਨੂੰ ਫੜਾ ਕੇ ਆਪ ਅੱਖਾਂ ਭਰ ਆਉਂਦਾ ਹੈ, ਕਿਉਂਕਿ ਨੱਥਾ ਸਿੰਘ ਕਿਸਾਨ ਸੀ। ਜ਼ਮੀਨ ਕਿਸਾਨ ਨੂੰ ਜਾਨ ਤੋਂ ਵੀ ਪਿਆਰੀ ਹੁੰਦੀ ਹੈ, ਪਰ ਉਸ ਨੂੰ ਆਪਣੇ ਪੁੱਤਰ ਅਤੇ ਪਤਨੀ ਦੀ ਜਿੱਦ ਕਾਰਨ ਜ਼ਮੀਨ ਵੇਚਣੀ ਪੈ ਰਹੀ ਸੀ। ਇਸੇ ਕਰਕੇ ਨੱਥਾ ਸਿੰਘ ਕੁਝ ਭਾਵੁਕ ਹੋ ਜਾਂਦਾ ਹੈ। ਕੀ ਹੋਇਆ ਜੀ? ਜਵਾਕਾਂ ਵਾਂਗੂ ਕਾਹਨੂੰ ਮਨ ਹੌਲਾ ਕਰਦੇ ਹੋ? ਜਵਾਕ ਦੀ ਜ਼ਮੀਨ ਹੈ, ਉਸ ਦੀ ਖੁਸ਼ੀ ਵਾਸਤੇ ਆਪਾਂ ਵੇਚੀ ਹੈ। ਕਿਹੜਾ ਤੂੰ ਨਸ਼ੇ ਪੱਤੇ ਕਰਕੇ ਖਰਾਬ ਕਰੀ ਜਾਂਦਾ? ਬਚਨ ਕੌਰ ਨੱਥਾ ਸਿੰਘ ਨੂੰ ਧਰਵਾਸ ਦੇਣ ਵਾਲੀ ਗੱਲ ਆਖਦੀ ਹੈ। ਨੱਥਾ ਸਿੰਘ ਅੱਖਾਂ ਸਾਫ਼ ਕਰਦਾ ਹੋਇਆ ਬਾਹਰ ਚਲਾ ਜਾਂਦਾ ਹੈ। ਏਜੰਟ ਨਾਲ ਗੱਲ ਕਰਕੇ ਕੋਮਲ ਦੀ ਕੈਨੇਡਾ ਵਾਸਤੇ ਫਾਈਲ ਲਗਾ ਦਿੱਤੀ ਜਾਂਦੀ ਹੈ। ਸਾਰੇ ਪੈਸੇ ਵੀ ਜਮ੍ਹਾਂ ਕਰਵਾ ਦਿੱਤੇ ਸਨ। ਇਸ ਗੱਲ ਦੀ ਕੋਮਲ ਅਤੇ ਹਰਕੀਰਤ ਨੂੰ ਬਹੁਤ ਖੁਸ਼ੀ ਹੁੰਦੀ ਹੈ। ਕੋਮਲ ਦੀ ਹਰ ਗੱਲ ਵਿੱਚ ਕੈਨੇਡਾ ਹੀ ਜ਼ਿਆਦਾ ਸੁਣਾਈ ਦਿੰਦਾ ਹੈ। ਥੋੜ੍ਹੇ ਦਿਨਾਂ ਨੂੰ ਮੈਂ ਕੈਨੇਡਾ ਚਲੇ ਜਾਣਾ ਹੈ, ਕਿਉਂ ਨਾ ਆਪਾਂ ਪਹਿਲਾਂ ਲੇਹ ਲਦਾਖ ਘੁੰਮ ਆਈਏ? ਕੋਮਲ ਨੇ ਹਰਕੀਰਤ ਨੂੰ ਆਖਿਆ। ਬਾਪੂ ਨੇ ਪੈਸੇ ਨਹੀਂ ਦੇਣੇ ਆਪਾਂ ਨੂੰ ਹੁਣ, ਪਹਿਲਾਂ ਹੀ ਏਜੰਟ ਨੂੰ ਮਸਾਂ ਦਿੱਤੇ ਨੇ ਇਕੱਠੇ ਕਰਕੇ। ਆਪਾਂ ਡੈਡੀ ਤੋਂ ਮੰਗਣੇ ਹੀ ਕਿਉਂ ਨੇ ਪੈਸੇ? ਜ਼ਮੀਨ ਵਾਲੇ ਸਾਰੇ ਪੈਸੇ ਤਾਂ ਮੰਮੀ ਕੋਲ ਨੇ, ਤੁਸੀਂ ਮੰਮੀ ਨਾਲ ਗੱਲ ਕਰੋ। ਠੀਕ ਹੈ, ਕਰਦਾ ਮੈਂ ਗੱਲ ਮੰਮੀ ਨਾਲ, ਆਖ ਕੇ ਹਰਕੀਰਤ ਉੱਠ ਕੇ ਚਲਾ ਗਿਆ। ਮੰਮੀ ਇੱਕ ਗੱਲ ਕਰ ਰਹੀ ਸੀ। ਚੁੱਲ੍ਹੇ ਕੋਲ ਆਟਾ ਗੁੰਨ੍ਹਦੀ ਆਪਣੀ ਮੰਮੀ ਕੋਲ ਬੈਠਦਿਆਂ ਹਰਕੀਰਤ ਨੇ ਆਪਣੀ ਮੰਮੀ ਨੂੰ ਆਖਿਆ। ਹੁਣ ਕੀ ਨਵਾਂ ਸੱਪ ਕੱਢੇਂਗਾ ਤੂੰ? ਬਚਨ ਕੌਰ ਨੇ ਅਚੰਭੇ ਨਾਲ ਹਰਕੀਰਤ ਨੂੰ ਪੁੱਛਿਆ। ਸੱਪ ਤਾਂ ਕੋਈ ਨਹੀਂ, ਕੋਮਲ ਕਹਿੰਦੀ ਕੈਨੇਡਾ ਜਾ ਕੇ ਤਾਂ ਕੰਮ ਹੀ ਕਰਨਾ ਹੈ, ਇਸ ਲਈ ਲੇਹ ਲਦਾਖ ਘੁੰਮ ਕੇ ਆਉਣ ਬਾਰੇ ਕਹਿੰਦੀ ਸੀ। ਡਰਦੇ ਜਿਹੇ ਹੋਏ ਹਰਕੀਰਤ ਨੇ ਆਖਿਆ। ਅੱਛਾ, ਚਲੇ ਜਾਇਓ ਕੋਈ ਨਹੀਂ, ਪਰ ਸ਼ਾਮੀਂ ਤੇਰੇ ਪਿਓ ਦੇ ਘਰ ਆਉਣ ਤੋਂ ਪਹਿਲਾਂ ਮੁੜ ਆਇਓ। ਲੈ ਬੇਬੇ, ਸ਼ਾਮੀਂ ਕੋਈ ਨਹੀਂ ਮੁੜਿਆ ਜਾਣਾ, ਸੱਤ ਅੱਠ ਦਿਨ ਲੱਗਣੇ ਐ, ਵਾਹਵਾ ਦੂਰ ਐ ਇੱਥੋਂ। ਦੇਖ ਪੁੱਤ, ਤੇਰਾ ਪਿਓ ਪਹਿਲਾਂ ਔਖਾ ਹੈ ਆਪਣੇ ਨਾਲ।
ਹਿਸਾਬ ਨਾਲ ਪੈਸੇ ਵਰਤੋ, ਆਹੀ ਨੇ ਆਪਣੇ ਕੋਲੇ ਤਾਂ ਇਸ ਨੂੰ ਹਿਸਾਬ ਨਾਲ ਹੀ ਵਰਤੋ। ਹੁਣ ਜ਼ਮੀਨ ਵੀ ਹੋਰ ਹੈ ਨਹੀਂ। ਬੇਬੇ, ਹੁਣ ਜਦੋਂ ਇੱਛਾ ਕੋਮਲ ਦੀ ਹੈ ਤਾਂ ਫਿਰ ਪੂਰੀ ਤਾਂ ਕਰਨੀ ਪੈਣੀ ਹੈ। ਅਸੀਂ ਵਾਹਵਾ ਬਾਹਲੇ ਨਹੀਂ ਖਰਚਦੇ। ਇਸੇ ਤਰੀਕੇ ਨਾਲ ਹਰਕੀਰਤ ਆਪਣੀ ਮਾਂ ਨੂੰ ਟੂਰ ਤੇ ਪੈਸੇ ਦੇਣ ਲਈ ਮਨਾ ਲੈਂਦਾ ਹੈ। ਬਚਨ ਕੌਰ ਜਾਣ ਲਈ ਪੈਸੇ ਦੇ ਦਿੰਦੀ ਹੈ। ਕੋਮਲ ਤੇ ਹਰਕੀਰਤ ਇੱਕ ਹਫ਼ਤਾ ਟੂਰ ਤੇ ਰਹਿੰਦੇ ਹਨ। ਦੋਵੇਂ ਉੱਥੇ ਪੂਰੀ ਮਸਤੀ ਕਰਦੇ ਹਨ। ਕੋਮਲ ਆਪਣੇ ਲਈ ਉੱਥੇ ਕਾਫੀ ਸਾਰੇ ਕੱਪੜੇ ਤੇ ਹੋਰ ਸਮਾਨ ਵੀ ਖਰੀਦ ਕਰਦੀ ਹੈ। ਹਰਕੀਰਤ ਕੋਮਲ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਬੇਫਿਕਰੀ ਨਾਲ ਪੈਸੇ ਦਾ ਖਰਚ ਕਰੀ ਜਾਂਦਾ ਹੈ। ਇੱਕ ਹਫ਼ਤੇ ਬਾਅਦ ਘਰ ਵਾਪਸ ਆਉਣ ਤੇ ਹਰਕੀਰਤ ਦੇ ਹੱਥ ਵਿੱਚ ਖਰੀਦ ਕੀਤੇ ਸਮਾਨ ਦੇ ਬੈਗ ਦੇਖ ਕੇ ਨੱਥਾ ਸਿੰਘ ਹਰਕੀਰਤ ਨੂੰ ਫਾਲਤੂ ਕੀਤੇ ਜਾ ਰਹੇ ਖਰਚਿਆਂ ਬਾਰੇ ਝਿੜਕਦਾ ਹੈ, ਪਰ ਹਰ ਵਾਰ ਦੀ ਤਰ੍ਹਾਂ ਬਚਨ ਕੌਰ ਵਿੱਚ ਪੈ ਕੇ ਹਰਕੀਰਤ ਦੀ ਸਾਈਡ ਲੈਂਦੀ ਹੈ। ਫਜ਼ੂਲ ਖਰਚੀ ਤੋਂ ਵਰਜਣ ਦੀ ਵਜ੍ਹਾ ਕਰਕੇ ਸਹੀ ਹੋਣ ਦੇ ਬਾਵਜੂਦ ਵੀ ਨੱਥਾ ਸਿੰਘ ਨੂੰ ਆਪਣੇ ਹੀ ਘਰ ਵਿੱਚ ਬੇਗਾਨਿਆਂ ਦੀ ਤਰ੍ਹਾਂ ਸਮਝਿਆ ਜਾਣ ਲੱਗਾ, ਜਿਸ ਤੋਂ ਨੱਥਾ ਸਿੰਘ ਬਹੁਤ ਪਰੇਸ਼ਾਨ ਸੀ। ਕੁਝ ਦਿਨਾਂ ਬਾਅਦ ਏਜੰਟ ਦੀ ਕਾਲ ਆਉਂਦੀ ਹੈ। ਕੋਮਲ ਦਾ ਵੀਜ਼ਾ ਲੱਗਣ ਦੀ ਖਬਰ ਸੁਣ ਕੇ ਘਰ ਵਿੱਚ ਜਸ਼ਨ ਵਾਲਾ ਮਾਹੌਲ ਬਣ ਜਾਂਦਾ ਹੈ। ਕੋਮਲ ਆਪਣੇ ਪੇਕੇ ਘਰ ਫੋਨ ਕਰਕੇ ਵੀਜ਼ਾ ਲੱਗਣ ਦੀ ਖਬਰ ਦੱਸਦੀ ਹੈ। ਵੀਜ਼ਾ ਆਉਣ ਤੋਂ ਬਾਅਦ ਕੋਮਲ ਦੇ ਸੁਭਾਅ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਤਬਦੀਲੀ ਆ ਜਾਂਦੀ ਹੈ। ਕੋਮਲ ਘਰ ਦੀ ਹਰ ਚੀਜ਼ ਤੇ ਟੋਕਾ-ਟੋਕੀ ਸ਼ੁਰੂ ਕਰ ਦਿੰਦੀ ਹੈ। ਹਰ ਦੂਸਰੇ ਦਿਨ ਰੋਟੀ ਪਸੰਦ ਨਾ ਆਉਣ ਕਰਕੇ ਹਰਕੀਰਤ ਉਸਨੂੰ ਬਾਜ਼ਾਰੋਂ ਰੋਟੀ ਖਵਾਉਣ ਲੈ ਕੇ ਜਾਂਦਾ। ਘਰ ਵਿੱਚ ਉਸਨੇ ਸੂਟ ਪਾਉਣੇ ਬੰਦ ਕਰ ਦਿੱਤੇ। ਕਈ ਵਾਰ ਤਾਂ ਸਾਰਾ ਦਿਨ ਸ਼ਰਟ ਹੀ ਪਹਿਨ ਕੇ ਰੱਖਦੀ। ਉਸ ਦਾ ਬਦਲਿਆ ਰਵੱਈਆ ਦੇਖ ਕੇ ਬਚਨ ਕੌਰ ਵੀ ਹੈਰਾਨ ਹੁੰਦੀ ਹੈ, ਪਰ ਹਰਕੀਰਤ ਨੂੰ ਇਹ ਸਭ ਸਮਝ ਨਹੀਂ ਸੀ ਲੱਗਦਾ। ਉਹ ਕੋਮਲ ਦੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਨ ਵਿੱਚ ਹਰ ਵਕਤ ਲੱਗਾ ਰਹਿੰਦਾ ਸੀ। ਕੋਮਲ ਦੀ ਕੈਨੇਡਾ ਜਾਣ ਦੀ ਤਿਆਰੀ ਮੁਕੰਮਲ ਹੋ ਚੁੱਕੀ ਸੀ। ਟਿਕਟਾਂ ਵੀ ਬੁੱਕ ਹੋ ਚੁੱਕੀਆਂ ਸਨ। ਕੋਮਲ ਆਪਣੇ ਲਈ ਕੱਪੜੇ ਅਤੇ ਹੋਰ ਸਾਰਾ ਜ਼ਰੂਰੀ ਸਮਾਨ ਖਰੀਦ ਕਰਨ ਲਈ ਚੰਡੀਗੜ੍ਹ ਤੋਂ ਖਰੀਦਦਾਰੀ ਕਰਦੀ ਹੈ। ਉਹ ਸਾਰਾ ਕੁਝ ਮਹਿੰਗੇ ਬ੍ਰਾਂਡ ਦਾ ਹੀ ਖਰੀਦਦੀ ਹੈ। ਹਰਕੀਰਤ ਬਿਨਾਂ ਪੈਸੇ ਦੀ ਪਰਵਾਹ ਕੀਤਿਆਂ ਖੁਸ਼ੀ-ਖੁਸ਼ੀ ਉਸਨੂੰ ਸਮਾਨ ਵੀ ਸਾਰਾ ਖਰੀਦ ਕਰਵਾਉਂਦਾ ਹੈ। ਵਿਆਹ ਤੋਂ ਬਾਅਦ ਤਾਂ ਕੋਮਲ ਦਾ ਸਾਰਾ ਖਰਚਾ ਕਈ ਲੱਖ ਤੇ ਪਹੁੰਚ ਜਾਂਦਾ ਹੈ। ਨੱਥਾ ਸਿੰਘ ਇਹ ਸਭ ਦੇਖ ਕੇ ਬਚਨ ਨੂੰ ਬਚਨ ਕੌਰ ਨੂੰ ਆਖਦਾ ਹੈ ਕਿ ਉਹ ਹਰਕੀਰਤ ਨੂੰ ਸਮਝਦਾਰੀ ਨਾਲ ਖਰਚਾ ਕਰਨ ਲਈ ਆਖੇ, ਤਾਂ ਬਚਨ ਕੌਰ ਇਸ ਗੱਲ ਨੂੰ ਅਣਸੁਣੀ ਕਰ ਦਿੰਦੀ ਹੈ।
ਕੈਨੇਡਾ ਜਾਣ ਤੋਂ ਪਹਿਲਾਂ ਹਰਕੀਰਤ ਕੋਮਲ ਨੂੰ ਸਾਰੀਆਂ ਰਿਸ਼ਤੇਦਾਰੀਆਂ ਵਿੱਚ ਘੁਮਾਉਣ ਲੈ ਕੇ ਜਾਂਦਾ ਹੈ। ਆਖਰ ਕੋਮਲ ਦਾ ਕੈਨੇਡਾ ਜਾਣ ਦਾ ਦਿਨ ਆ ਜਾਂਦਾ ਹੈ। ਦੋਵੇਂ ਪਰਿਵਾਰ ਉਸ ਨੂੰ ਦਿੱਲੀ ਏਅਰਪੋਰਟ ਤੇ ਛੱਡਣ ਲਈ ਜਾਂਦੇ ਹਨ। ਹਰਕੀਰਤ ਅਤੇ ਬਾਕੀ ਪਰਿਵਾਰ ਵਾਲੇ ਭਾਵੁਕ ਹੋ ਕੇ ਉਸ ਨੂੰ ਵਿਦਾਇਗੀ ਦਿੰਦੇ ਹਨ। ਹਰਕੀਰਤ ਉਸ ਨੂੰ ਪਹੁੰਚ ਕੇ ਫੋਨ ਕਰਨ ਦਾ ਆਖਦਾ ਹੈ। ਦੋ ਦਿਨ ਬੀਤ ਜਾਣ ਤੇ ਵੀ ਹਰਕੀਰਤ ਨੂੰ ਕੋਮਲ ਦਾ ਕੋਈ ਫੋਨ ਨਹੀਂ ਆਉਂਦਾ। ਸਾਰੇ ਬਹੁਤ ਪਰੇਸ਼ਾਨ ਹੁੰਦੇ ਹਨ। ਹਰਕੀਰਤ ਇਸ ਬਾਰੇ ਆਪਣੇ ਸਹੁਰੇ ਨੂੰ ਫੋਨ ਕਰਦਾ ਹੈ ਤਾਂ ਅੱਗੇ ਉਹ ਦੱਸਦਾ ਹੈ ਕਿ ਕੋਮਲ ਦਾ ਫੋਨ ਆਇਆ ਸੀ, ਉਹ ਠੀਕ ਠਾਕ ਪਹੁੰਚ ਗਈ ਹੈ। ਇਹ ਗੱਲ ਸੁਣ ਕੇ ਹਰਕੀਰਤ ਹੋਰ ਪਰੇਸ਼ਾਨ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਆਖਰ ਉਸ ਨੂੰ ਫੋਨ ਕਿਉਂ ਨਹੀਂ ਕੀਤਾ ਕੋਮਲ ਨੇ। ਇਸ ਗੱਲ ਤੇ ਬਾਕੀ ਪਰਿਵਾਰ ਵਾਲੇ ਵੀ ਬਹੁਤ ਪਰੇਸ਼ਾਨ ਹੋ ਜਾਂਦੇ ਹਨ ਕਿ ਕੋਮਲ ਨੇ ਕੈਨੇਡਾ ਪਹੁੰਚ ਕੇ ਫੋਨ ਕਿਉਂ ਨਹੀਂ ਕੀਤਾ। ਇਸ ਬਾਰੇ ਹਰਕੀਰਤ ਆਪਣੇ ਸਹੁਰੇ ਨਾਲ ਦੁਬਾਰਾ ਗੱਲ ਕਰਦਾ ਹੈ ਤਾਂ ਹਰਕੀਰਤ ਨੂੰ ਜਿਸ ਨੰਬਰ ਤੋਂ ਕੋਮਲ ਦੀ ਕਾਲ ਆਈ ਸੀ ਦੇ ਦਿੰਦਾ ਹੈ। ਹਰਕੀਰਤ ਉਹ ਨੰਬਰ ਤੇ ਕਾਲ ਕਰਦਾ ਹੈ, ਪਹਿਲਾਂ ਤਾਂ ਕੋਈ ਚੁੱਕਦਾ ਨਹੀਂ। ਦੂਸਰੀ ਵਾਰ ਕੋਸ਼ਿਸ਼ ਕਰਨ ਤੋਂ ਅੱਗੋਂ ਇੱਕ ਲੜਕਾ ਇਸ ਫੋਨ ਨੂੰ ਚੱਕਦਾ ਹੈ। ਹਾਂ ਬਈ, ਕੌਣ ਬੋਲਦਾ ਹੈ? ਜੀ ਮੈਂ ਹਰਕੀਰਤ, ਕੋਮਲ ਦਾ ਪਤੀ ਬੋਲਦਾਂ। ਕੋਮਲ ਨਾਲ ਗੱਲ ਕਰਨੀ ਸੀ। ਕਿਹੜਾ ਪਤੀ? ਕੋਮਲ ਆ ਗੱਲ ਕਰ, ਕੌਣ ਹੈ? ਧੱਕੇ ਨਾਲ ਹੀ ਤੇਰਾ ਪਤੀ ਬਣ ਰਿਹਾ ਹੈ। ਉਹ ਵਿਅਕਤੀ ਨੇ ਅੱਗੋਂ ਇਹ ਕੁਛ ਆਖਿਆ। ਹੈਲੋ, ਕੋਮਲ ਨੇ ਫੋਨ ਫੜਦਿਆਂ ਆਖਿਆ। ਹੈ ਹੈ ਹੈਲੋ ਹੈਲੋ ਕੋਮਲ, ਮੈਂ ਹਰਕੀਰਤ। ਕਿਹੜਾ ਹਰਕੀਰਤ? ਮੈਂ ਨਹੀਂ ਜਾਣਦੀ। ਕੀ ਹੋਇਆ ਕੋਮਲ ਤੈਨੂੰ, ਜਿਹੜੀ ਮੈਨੂੰ ਪਹਿਚਾਣ ਨਹੀਂ ਰਹੀ? ਕੋਮਲ ਨੇ ਉਦਾਸ ਹੁੰਦੇ ਆਖਿਆ। ਗੱਲ ਸੁਣ ਲੈ ਮੇਰੀ, ਮੈਂ ਤੈਥੋਂ ਕੁਝ ਨਹੀਂ ਲੈਣਾ ਹੁਣ। ਮੈਂ ਸਿਰਫ ਰਵੀ ਨੂੰ ਜਾਣਦੀ ਹਾਂ, ਇਹੀ ਮੇਰਾ ਪਤੀ ਹੈ ਹੁਣ। ਕੋਮਲ ਨੇ ਅੱਗੋਂ ਇਹੀ ਜਵਾਬ ਦਿੱਤਾ। ਇਹ ਸੁਣ ਕੇ ਹਰਕੀਰਤ ਨੂੰ ਇੱਕਦਮ ਝਟਕਾ ਲੱਗਾ, ਪਰ ਉਸਨੇ ਸੰਭਾਲਦੇ ਹੋਏ ਕੋਮਲ ਨੂੰ ਆਖਿਆ, ਪਰ ਆਪਣਾ ਤਾਂ ਵਿਆਹ ਹੋਇਆ ਸੀ, ਇਹ ਰਵੀ ਕੌਣ ਹੈ ਹੁਣ? ਹੋਇਆ ਸੀ, ਪਰ ਮੈਂ ਹੁਣ ਨਹੀਂ ਮੰਨਦੀ ਇਸ ਵਿਆਹ ਨੂੰ। ਮੇਰਾ ਸਭ ਕੁਝ ਰਵੀ ਹੈ। ਅਸੀਂ ਚਾਰ ਸਾਲ ਇੰਤਜ਼ਾਰ ਕੀਤਾ ਹੈ ਇੱਕ ਦੂਸਰੇ ਦਾ।
ਹੁਣ ਮੈਨੂੰ ਤੇਰਾ ਫੋਨ ਨਹੀਂ ਆਉਣਾ ਚਾਹੀਦਾ। ਪਰ ਮੇਰਾ ਕਸੂਰ ਕੀ ਹੈ? ਮੇਰੇ ਨਾਲ ਇਉਂ ਕਾਸ ਤੋਂ ਕਰ ਰਹੀ ਹੈ ਕੋਮਲ? ਤੇਰਾ ਕਸੂਰ ਇਹੀ ਹੈ ਕਿ ਤੂੰ ਮੇਰੇ ਤੇ ਭਰੋਸਾ ਕੀਤਾ। ਮੇਰੇ ਮਾਂ-ਬਾਪ ਮੈਨੂੰ ਬਾਹਰ ਭੇਜਣ ਲਈ ਪੈਸੇ ਨਹੀਂ ਲਗਾ ਸਕਦੇ ਸੀ, ਪਰ ਮੈਂ ਰਵੀ ਨੂੰ ਪਿਆਰ ਕਰਦੀ ਹਾਂ। ਅਸੀਂ ਇੱਕ ਦੂਸਰੇ ਬਿਨਾਂ ਨਹੀਂ ਰਹਿ ਸਕਦੇ ਸੀ, ਇਸ ਲਈ ਸਾਡੇ ਕੋਲ ਇਹੀ ਤਰੀਕਾ ਸੀ। ਹੁਣ ਤੂੰ ਆਪਦਾ ਕੰਮ ਕਰ, ਮੇਰੇ ਸੁਪਨੇ ਲੈਣੇ ਛੱਡ ਦੇ, ਆਖ ਕੇ ਕੋਮਲ ਨੇ ਫੋਨ ਕੱਟ ਦਿੱਤਾ ਹੈ। ਇਹ ਸੁਣ ਕੇ ਹਰਕੀਰਤ ਚੱਕਰ ਖਾ ਕੇ ਡਿੱਗ ਪੈਂਦਾ ਹੈ। ਬਚਨ ਕੌਰ ਭੱਜ ਕੇ ਉਸ ਨੂੰ ਸੰਭਾਲਦੀ ਹੈ। ਹੋਸ਼ ਆਉਣ ਤੇ ਹਰਕੀਰਤ ਸਾਰੀ ਗੱਲ ਆਪਣੀ ਮਾਂ ਨਾਲ ਦੱਸਦਾ ਸਾਂਝੀ ਕਰਦਾ ਹੈ ਤੇ ਆਪਣੇ ਨਾਲ ਠੱਗੀ ਹੋ ਗਈ ਹੈ ਇਹ ਕਹਿੰਦਾ ਹੈ। ਬਚਨ ਕੌਰ ਇਹ ਸੁਣ ਕੇ ਉੱਚੀ ਉੱਚੀ ਰੋਣ ਲੱਗਦੀ ਹੈ। ਹਰਕੀਰਤ ਇੱਕਦਮ ਗੁੰਮਸੁੰਮ ਹੋ ਜਾਂਦਾ ਹੈ। ਉਸ ਨੂੰ ਆਪਣੇ ਆਪ ਆਪਣੇ ਬਾਪ ਦੀਆਂ ਕਹੀਆਂ ਗੱਲਾਂ ਚੇਤੇ ਆਉਣ ਲੱਗਦੀਆਂ ਹਨ ਅਤੇ ਉੱਠ ਕੇ ਜਾ ਕੇ ਬਾਹਰ ਬੈਠੇ ਆਪਣੇ ਪਿਤਾ ਨੱਥਾ ਸਿੰਘ ਦੇ ਪੈਰਾਂ ਵਿੱਚ ਬੈਠ ਕੇ ਰੋਣ ਲੱਗ ਜਾਂਦਾ ਹੈ ਅਤੇ ਮਾਫ਼ ਕਰਨ ਲਈ ਆਖਦਾ ਹੈ। ਨੱਥਾ ਸਿੰਘ ਹਰਕੀਰਤ ਨੂੰ ਉਠਾ ਕੇ ਸੰਭਾਲਦਾ ਹੈ। ਹਰਕੀਰਤ ਉਸਨੂੰ ਸਾਰੀ ਗੱਲ ਦੱਸਦਾ ਹੈ ਤਾਂ ਨੱਥਾ ਸਿੰਘ ਨੂੰ ਇੱਕਦਮ ਅਜਿਹਾ ਝਟਕਾ ਲੱਗਦਾ ਹੈ ਜਿਸ ਨਾਲ ਉਸਨੂੰ ਹਾਰਟ ਅਟੈਕ ਆ ਜਾਂਦਾ ਹੈ। ਹਰਕੀਰਤ ਘਬਰਾ ਜਾਂਦਾ ਹੈ। ਬਚਨ ਕੌਰ ਭੱਜ ਕੇ ਜੋਰੇ ਨੂੰ ਬੁਲਾਉਂਦੀ ਹੈ। ਨੱਥਾ ਸਿੰਘ ਨੂੰ ਜਲਦੀ ਨਾਲ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ, ਪਰ ਡਾਕਟਰ ਚੈੱਕ ਕਰਕੇ ਦੱਸਦੇ ਹਨ ਕਿ ਨੱਥਾ ਸਿੰਘ ਦੀ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਹਰਕੀਰਤ ਭੁੱਬਾਂ ਮਾਰ-ਮਾਰ ਰੋ ਰਿਹਾ ਸੀ ਅਤੇ ਨਾਲੇ ਆਪਣੀ ਵਿਦੇਸ਼ ਜਾਣ ਦੀ ਜਿੱਦ ਤੇ ਪਛਤਾ ਰਿਹਾ ਸੀ। ਉਸ ਦੀ ਇੱਕ ਜਿੱਦ ਨੇ ਪਿਤਾ ਅਤੇ ਜ਼ਮੀਨ ਵੀ ਖੋਹ ਲਈ, ਨਾਲੇ ਬਾਹਰ ਵੀ ਨਾ ਜਾ ਸਕਿਆ, ਪਰ ਪਛਤਾਵੇ ਤੋਂ ਇਲਾਵਾ ਉਸ ਕੋਲ ਹੁਣ ਕੁਝ ਵੀ ਨਹੀਂ ਸੀ, ਨਾ ਕੋਮਲ, ਨਾ ਪਿਓ ਅਤੇ ਨਾ ਹੀ ਜ਼ਮੀਨ। ਮੈਨੂੰ ਇਸ ਕਹਾਣੀ ਵਿੱਚ ਆਪ ਸਾਰਿਆਂ ਵੱਲੋਂ ਬੇਹੱਦ ਪਿਆਰ ਦਿੱਤਾ ਗਿਆ, ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। ਕਿਸੇ ਵੀ ਤਰ੍ਹਾਂ ਦੇ ਸੁਝਾਅ ਦੇਣ ਲਈ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਕਹਾਣੀ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।